ਰੂਸ ਨੇ ਯੂਕਰੇਨ ਦੇ ਊਰਜਾ ਬੁਨਿਆਦੀ ਢਾਂਚੇ ਤੇ ਹੋਰ ਟੀਚਿਆਂ ਉੱਤੇ ਡਰੋਨ ਤੇ ਮਿਜ਼ਾਈਲਾਂ ਦਾ ਹਮਲਾ ਕੀਤਾ ਹੈ, ਜਿਸ ਨਾਲ ਦੇਸ਼ ਵਿਆਪੀ ਬਿਜਲੀ ਪਾਬੰਦੀਆਂ ਲਗਾਈਆਂ ਗਈਆਂ ਤੇ ਇੱਕ ਸੱਤ ਸਾਲ ਦੀ ਕੁੜੀ ਸਮੇਤ ਸੱਤ ਲੋਕਾਂ ਦੀ ਮੌਤ ਹੋ ਗਈ ਹੈ। ਯੂਕਰੇਨੀ ਅਧਿਕਾਰੀਆਂ ਨੇ ਬੀਤੇ ਦਿਨ ਇਸ ਸਭ ਦੀ ਪੁਸ਼ਟੀ ਕੀਤੀ ਹੈ। ਪ੍ਰਧਾਨ ਮੰਤਰੀ ਯੂਲੀਆ ਨੇ ਮਾਸਕੋ ਉੱਤੇ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਕਿ ਸਰਦੀਆਂ ਦੇ ਮਹੀਨੇ ਨੇੜੇ ਆ ਰਹੇ ਨੇ, ਇਸ ਲਈ ਉਹ ਯੂਕਰੇਨੀ ਲੋਕਾਂ ਤੇ ਬਿਜਲੀ ਸਪਲਾਈ ਨੂੰ ਨਿਸ਼ਾਨਾ ਬਣਾ ਰਹੇ ਨੇ। ਇਸ ਦਾ ਟੀਚਾ ਯੂਕਰੇਨ ਨੂੰ ਹਨੇਰੇ 'ਚ ਸੁੱਟਣਾ ਹੈ, ਸਾਡਾ ਟੀਚਾ ਜਦਕਿ ਰੋਸ਼ਨੀ ਨੂੰ ਸੁਰੱਖਿਅਤ ਰੱਖਣਾ ਹੈ। ਅੱਤਵਾਦ ਨੂੰ ਰੋਕਣ ਲਈ ਸਾਨੂੰ ਹੋਰ ਹਵਾਈ ਰੱਖਿਆ ਪ੍ਰਣਾਲੀਆਂ, ਸਖਤ ਪਾਬੰਦੀਆਂ ਤੇ ਹਮਲਾਵਰ ਉੱਤੇ ਵੱਧ ਤੋਂ ਵੱਧ ਦਬਾਅ ਦੀ ਲੋੜ ਹੈ। ਖੇਤਰੀ ਅਧਿਕਾਰੀਆਂ ਨੇ ਦੱਸਿਆ ਕਿ ਦੱਖਣ ਪੂਰਬੀ ਉਦਯੋਗਿਕ ਸ਼ਹਿਰ ਜਾਪੋਰੀਜ਼ੀਆ 'ਚ ਦੋ ਆਦਮੀ ਮਾਰੇ ਗਏ ਨੇ ਤੇ ਕੇਂਦਰੀ ਵਿਨਿਤਸਿਆ ਖੇਤਰ 'ਚ ਇੱਕ ਸੱਤ ਸਾਲਾ ਲੜਕੀ ਦੀ ਹਮਲਿਆਂ 'ਚ ਲੱਗੀਆਂ ਸੱਟਾਂ ਕਾਰਨ ਹਸਪਤਾਲ 'ਚ ਮੌਤ ਹੋ ਗਈ ਹੈ। ਉੱਥੇ ਹੀ ਖੇਤਰੀ ਗਵਰਨਰ ਨੇ ਕਿਹਾ ਕਿ ਬਾਅਦ 'ਚ ਜਾਪੋਰੀਜ਼ੀਆ ਦੇ ਦੱਖਣ 'ਚ ਇੱਕ ਪਿੰਡ ਉੱਤੇ ਹੋਏ ਡਰੋਨ ਹਮਲੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਇੱਕ ਹੋਰ ਜ਼ਖਮੀ ਹੋਇਆ। ਰੂਸ ਨਾਲ ਲੱਗਦੀ ਉੱਤਰੀ ਸਰਹੱਦ ਦੇ ਨੇੜੇ ਸਥਿਤ ਸ਼ਹਿਰ ਸੁਮੀ 'ਚ ਖੇਤਰੀ ਗਵਰਨਰ ਨੇ ਸੋਸ਼ਲ ਮੀਡੀਆ ਉੱਤੇ ਦੱਸਿਆ ਕਿ ਸ਼ੁੱਕਰਵਾਰ ਸਵੇਰੇ ਇੱਕ ਘੰਟੇ 'ਚ ਦਸ ਰੂਸੀ ਡਰੋਨਾਂ ਨੇ ਸ਼ਹਿਰ ਉੱਤੇ ਹਮਲਾ ਕੀਤਾ। ਜਦੋਂ ਇਹ ਡਰੋਨ ਦੋ ਅਪਾਰਟਮੈਂਟਾਂ ਨਾਲ ਆ ਕੇ ਟਕਰਾਏ ਤਾਂ ਉੱਥੇ ਦੋ ਲੋਕ ਜ਼ਖਮੀ ਹੋ ਗਏ ਤੇ ਆਨਲਾਈਨ ਪੋਸਟ ਕੀਤੀਆਂ ਗਈਆਂ ਤਸਵੀਰਾਂ 'ਚ ਕਈ ਅਪਾਰਟਮੈਂਟਾਂ ਨੂੰ ਅੱਗ ਲੱਗਦੀ ਵੀ ਦਿਖਾਈ ਦੇ ਰਹੀਆਂ ਨੇ। ਰਾਸ਼ਟਰਪਤੀ ਵਲੋਦੋਮੀਰ ਜ਼ੇਲੈਂਸਕੀ ਨੇ ਆਪਣੇ ਰਾਤ ਦੇ ਵੀਡੀਓ ਸੰਬੋਧਨ 'ਚ ਕਿਹਾ ਕਿ ਪੂਰਬੀ ਡੋਨੇਟਸਕ ਖੇਤਰ ਦੇ ਸਲੋਵਿਆਂਸਕ 'ਚ ਇੱਕ ਥਰਮਲ ਪਾਵਰ ਪਲਾਂਟ ਉੱਤੇ ਹੋਏ ਬੰਬ ਹਮਲੇ 'ਚ ਦੋ ਲੋਕ ਮਾਰੇ ਗਏ ਤੇ ਕਈ ਹੋਰ ਜ਼ਖਮੀ ਹੋਏ ਨੇ। ਡੋਨੇਟਸਕ ਖੇਤਰ ਦੇ ਵਕੀਲਾਂ ਨੇ ਕਿਹਾ ਕਿ ਸ਼ਹਿਰ 'ਚ ਰਿਹਾਇਸ਼ੀ ਇਲਾਕਿਆਂ ਉੱਤੇ ਰੂਸੀ ਹਮਲਿਆਂ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਤਿੰਨ ਜ਼ਖਮੀ ਹੋਏ ਨੇ। ਸਲੋਵਿਆਂਸਕ ਅਤੇ ਕਰਾਮੇਟੋਰਸਕ ਨੂੰ ਰੂਸੀ ਫੌਜਾਂ ਦੇ ਡੋਨੇਟਸਕ ਖੇਤਰ ਰਾਹੀਂ ਪੱਛਮ ਵੱਲ ਹੌਲੀ ਅੱਗੇ ਵਧਣ 'ਚ ਮੁੱਖ ਭਵਿੱਖੀ ਨਿਸ਼ਾਨਾ ਮੰਨਿਆ ਜਾਂਦਾ ਹੈ। ਰੂਸ ਦੀ ਰੱਖਿਆ ਮੰਤਰਾਲੇ ਨੇ ਕਿਹਾ ਕਿ ਉਸ ਦੀਆਂ ਫੌਜਾਂ ਨੇ ਰਾਤੋ-ਰਾਤ ਯੂਕਰੇਨੀ ਫੌਜੀ ਉਦਯੋਗਿਕ ਕੰਪਲੈਕਸ ਦੀਆਂ ਸਹੂਲਤਾਂ ਉੱਤੇ ਹਮਲਾ ਕੀਤਾ ਹੈ। ਮਾਸਕੋ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਣ ਤੋਂ ਇਨਕਾਰ ਕਰਦਾ ਹੈ ਤੇ ਕਹਿੰਦਾ ਹੈ ਕਿ ਉਸ ਦੇ ਹਮਲੇ ਰੂਸੀ ਬੁਨਿਆਦੀ ਢਾਂਚੇ ਉੱਤੇ ਯੂਕਰੇਨ ਦੇ ਹਮਲਿਆਂ ਦਾ ਜਵਾਬ ਨੇ। ਯੂਕਰੇਨ ਨੇ ਰੂਸ ਦੇ ਲਗਭਗ ਚਾਰ ਸਾਲ ਪੁਰਾਣੇ ਹਮਲੇ ਨਾਲ ਲੜਦੇ ਹੋਏ ਫੌਜੀ ਤੇ ਤੇਲ ਸਾਈਟਾਂ ਉੱਤੇ ਨਿਯਮਤ ਡਰੋਨ ਹਮਲੇ ਕੀਤੇ ਨੇ। ਜ਼ੇਲੈਂਸਕੀ ਨੇ ਕਿਹਾ ਕਿ ਰੂਸ ਨੇ ਹਮਲਿਆਂ 'ਚ ਛੇ ਸੌ ਪੰਜਾਹ ਤੋਂ ਵੱਧ ਡਰੋਨ ਤੇ ਪੰਜਾਹ ਮਿਜ਼ਾਈਲਾਂ ਦਾਗੀਆਂ ਨੇ। ਉਹਨਾਂ ਕਿਹਾ ਕਿ ਜ਼ਿਆਦਾਤਰ ਡਰੋਨਾਂ ਨੂੰ ਬੇਅਸਰ ਕਰ ਦਿੱਤਾ ਗਿਆ ਤੇ ਦੋ ਤਿਹਾਈ ਮਿਜ਼ਾਈਲਾਂ ਨੂੰ ਡੇਗ ਦਿੱਤਾ ਗਿਆ। ਹਵਾਈ ਸੈਨਾ ਨੇ ਕਿਹਾ ਕਿ ਹਵਾਈ ਰੱਖਿਆ ਇਕਾਈਆਂ ਨੇ ਪੰਜ ਸੌ ਬਾਨਵੇਂ ਡਰੋਨ ਤੇ ਇਕੱਤੀ ਮਿਜ਼ਾਈਲਾਂ ਨੂੰ ਡੇਗ ਦਿੱਤਾ ਸੀ। ਯੂਕਰੇਨ ਨੇ ਬਿਜਲੀ ਸਪਲਾਈ ਉੱਤੇ ਸੀਮਾਵਾਂ ਦਾ ਐਲਾਨ ਕੀਤਾ ਹੈ। ਯੂਕਰੇਨੀ ਅਧਿਕਾਰੀਆਂ ਨੇ ਕਿਹਾ ਕਿ ਹਮਲਿਆਂ ਨੇ ਮੱਧ ਪੱਛਮੀ ਤੇ ਦੱਖਣ ਪੂਰਬੀ ਖੇਤਰਾਂ 'ਚ ਊਰਜਾ ਸਹੂਲਤਾਂ ਨੂੰ ਪ੍ਰਭਾਵਿਤ ਕੀਤਾ ਹੈ। ਸਰਕਾਰ ਨੇ ਪ੍ਰਚੂਨ ਤੇ ਉਦਯੋਗਿਕ ਖਪਤਕਾਰਾਂ ਨੂੰ ਬਿਜਲੀ ਸਪਲਾਈ ਉੱਤੇ ਦੇਸ਼ ਵਿਆਪੀ ਸੀਮਾਵਾਂ ਦਾ ਐਲਾਨ ਕੀਤਾ ਹੈ। ਕੁਝ ਖੇਤਰਾਂ 'ਚ ਪਾਣੀ ਦੀ ਸਪਲਾਈ ਤੇ ਹੀਟਿੰਗ 'ਚ ਵੀ ਵਿਘਨ ਪਿਆ।
ਖੇਤਰੀ ਅਧਿਕਾਰੀਆਂ ਨੇ ਕਿਹਾ ਕਿ ਪੱਛਮੀ ਲਵੀਵ ਖੇਤਰ 'ਚ ਦੋ ਊਰਜਾ ਸਹੂਲਤਾਂ ਨੂੰ ਨੁਕਸਾਨ ਪਹੁੰਚਿਆ ਹੈ। ਯੂਕਰੇਨ ਦੀ ਸਭ ਤੋਂ ਵੱਡੀ ਨਿੱਜੀ ਊਰਜਾ ਕੰਪਨੀ ਨੇ ਕਿਹਾ ਕਿ ਕਈ ਖੇਤਰਾਂ 'ਚ ਇਸ ਦੇ ਥਰਮਲ ਪਾਵਰ ਸਟੇਸ਼ਨਾਂ ਉੱਤੇ ਵੀ ਹਮਲਾ ਹੋਇਆ। ਉਸ ਦਾ ਹਮਲਾ ਇਸ ਸਰਦੀਆਂ 'ਚ ਬਿਜਲੀ ਸਪਲਾਈ ਜਾਰੀ ਰੱਖਣ ਦੇ ਸਾਡੇ ਯਤਨਾਂ ਲਈ ਇੱਕ ਵੱਡਾ ਝਟਕਾ ਹੈ। ਪਿਛਲੇ ਦੋ ਮਹੀਨਿਆਂ ਤੋਂ ਹੋਏ ਹਮਲਿਆਂ ਦੀ ਤੀਬਰਤਾ ਦੇ ਆਧਾਰ ਉੱਤੇ ਇਹ ਸਪੱਸ਼ਟ ਹੈ ਕਿ ਰੂਸ ਯੂਕਰੇਨ ਦੇ ਊਰਜਾ ਸਿਸਟਮ ਨੂੰ ਪੂਰੀ ਤਰ੍ਹਾਂ ਤਬਾਹ ਕਰਨ ਦਾ ਟੀਚਾ ਰੱਖ ਰਿਹਾ ਹੈ। ਜਾਪੋਰੀਜ਼ੀਆ ਉੱਤੇ ਹੋਏ ਹਮਲਿਆਂ 'ਚ ਜ਼ਖਮੀ ਹੋਏ ਸਤਾਰਾਂ ਲੋਕਾਂ 'ਚ ਛੇ ਬੱਚੇ ਵੀ ਸ਼ਾਮਲ ਸਨ। ਇਸ ਦੇ ਗਵਰਨਰ ਨੇ ਇਹ ਸਭ ਕੁਝ ਦੱਸਿਆ। ਅਧਿਕਾਰੀਆਂ ਨੇ ਦੱਸਿਆ ਹੈ ਕਿ ਵਿਨੀਤਸਿਆ ਖੇਤਰ 'ਚ ਚਾਰ ਲੋਕ ਜ਼ਖਮੀ ਹੋਏ ਨੇ। ਕੀਵ 'ਚ ਲਗਭਗ ਪੂਰੀ ਰਾਤ ਹਵਾਈ ਅਲਰਟ ਜਾਰੀ ਰਿਹਾ, ਜਿੱਥੇ ਨਿਵਾਸੀਆਂ ਨੇ ਡੂੰਘੇ ਭੂਮੀਗਤ ਮੈਟਰੋ ਸਟੇਸ਼ਨਾਂ 'ਚ ਪਨਾਹ ਲਈ ਸੀ।